ਸਾਧ ਸੰਗਤ, ਜਿਸ ਸਿੱਖ ਤੇ ਗੁਰੂ ਕਿਰਪਾ ਕਰਦਾ ਹੈ, ਉਹਨੂੰ ਇੱਕ ਬੜੀ ਅਮੁੱਲ ਚੀਜ਼ ਆਪਣੇ ਹੀ ਖਜ਼ਾਨੇ ਵਿੱਚੋਂ ਕੱਢ ਕੇ ਦੇ ਦਿੰਦਾ ਹੈ। ਆ ਸਾਨੂੰ ਤੇ ਹੋਰ ਹੋਰ ਚੀਜ਼ਾਂ ਗ੍ਰਾਹਕ ਵੇਖ ਲਈ, ਗੁਰੂ ਗ੍ਰੰਥ ਸਾਹਿਬ ਕਿਵੇਂ ਦਾ ਬੰਦਾ ਆਇਆ, ਕੀ ਦਈਏ, ਕੀ ਮੰਗ ਕੀ ਰਿਹਾ, ਕਿਉਂਕਿ ਗੁਰੂ ਵੀ ਉਹ ਹੀ ਦੇ ਸਕਦੇ ਨੇ ਜੋ ਅਸੀਂ ਮੰਗਦੇ ਹਾਂ, ਦੂਜਾ ਤੇ ਅਸੀਂ ਸਿੱਟ ਕੇ ਤੁਰ ਜਾਂਗੇ। ਜੋ ਅਸੀਂ ਲੈਣਾ ਚਾਹੁੰਦੇ ਹਾਂ ਉਹਦੇ ਤੋਂ ਵੱਧ ਸਤਿਗੁਰੂ ਸਾਨੂੰ ਦੇ ਨਹੀਂ ਸਕਦੇ। ਭਾਈ ਗੁਰਦਾਸ ਜੀ ਨੇ ਵੀ ਲਿਖਿਆ ਕਿ ਬਾਂਦਰ ਦੇ ਗਲ ਵਿੱਚ ਮਣੀ ਬੰਨ੍ਹ ਦਿੱਤੀ, ਉਹਨੂੰ ਕੀ ਪਤਾ ਕਿੰਨੀ ਮਹਿੰਗੀ ਸੀ। ਰਤਨ ਮਣੀ ਗਲ ਬਾਂਦਰੇ ਕਿਹ ਕੀਮ ਨਾ ਜਾਣੈ। ਬਾਂਦਰ ਨੂੰ ਉਹਦੀ ਉਹਦੇ ਕੋਲ ਦ੍ਰਿਸ਼ਟੀ ਕੋਈ ਨਹੀਂ ਆਈ ਉਸ ਮਣੀ ਨੂੰ ਵੇਖਣ ਦੀ ਕੀ ਹੈ। ਨਾਭ ਕਥੂਰੀ ਮਿਰਗ ਦੇ ਫਿਰਦਾ ਹੈਰਾਣੇ। ਮਿਰਗ ਦੀ ਨਾਭੀ ਵਿੱਚ ਧੁੰਨੀ ਵਿੱਚ ਕਸਤੂਰੀ ਸੀ, ਪਰ ਉਹਨੂੰ ਪਤਾ ਹੀ ਕੋਈ ਨਹੀਂ ਕਸਤੂਰੀ ਕਿੱਥੋਂ, ਇਹ ਮਹਿੰਗੀ ਕਿੰਨੀ। ਕੜਛੀ ਸੁਆਉ ਨਾ ਸੰਭਲੈ ਭੋਜਨ ਰਸ ਖਾਣਾ। ਕੜਛੀ ਸਾਰਾ ਦਿਨ ਸਾਰਿਆਂ ਭੋਜਨਾਂ ਵਿੱਚ ਫਿਰਦੀ ਰਹੀ, ਉਹਨੂੰ ਪਤਾ ਨਹੀਂ ਲੱਗਾ ਇਹ ਨਮਕੀਨ ਹੈ ਕਿ ਮਿੱਠਾ ਹੈ, ਪਤਾ ਕਿਸੇ ਹੋਰ ਨੂੰ ਲੱਗਾ। ਇਹ ਗੱਲ ਬੜੀ ਪੱਕੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਹਦੇ ਉੱਤੇ ਬੜਾ ਜ਼ੋਰ ਦਿੱਤਾ। ਕਹਿੰਦੇ ਮੰਗ ਨਾ, ਪਹਿਲਾਂ ਗੁਰੂ ਕੋਲੋਂ ਜੀਭ ਮੰਗ ਵੀ ਜਿਹੜੀ ਸਵਾਦ ਚੱਖ ਸਕੇ ਗੁਰੂ ਦਾ। ਗੁਰੂ ਵੱਲੋਂ ਤੇ ਕੋਈ ਦੇਰ ਨਹੀਂ ਦੇਣ ਨੂੰ। ਕੜਛੀ ਵਾਲਾ ਜਿਹੜਾ ਸਿਸਟਮ ਹੈ ਉਹ ਹੋਰ ਤਰ੍ਹਾਂ ਦਾ ਹੈ। ਜਿਨ੍ਹਾਂ ਤੇ ਗੁਰੂ ਤਰੁੱਠੇ, ਪਹਿਲਾਂ ਉਹਨਾਂ ਨੂੰ ਗੁਰੂ ਦਾ ਸਤਿਗੁਰੂ ਨੇ ਆਪਣਾ ਸਵਾਦ ਚਖਾਉਣ ਵਾਸਤੇ ਰਸਨਾ ਦਿੱਤੀ, ਆਪਣੇ ਕੋਲੋਂ ਦਿੱਤੀ ਕਿ ਇਹਦੇ ਨਾਲ ਚੱਖ ਸਕੀਦਾ, ਨਹੀਂ ਤੇ ਸਵਾਦ ਹੀ ਨਹੀਂ ਆਉਂਦਾ। ਜਿਸ ਸਿੱਖ ਤੇ ਗੁਰੂ ਬਹੁਤਾ ਤਰੁੱਠਦਾ ਹੈ, ਉਹਨੂੰ ਇੱਕ ਬੜੀ ਕੀਮਤੀ ਦਾਤ ਉਹਦੇ ਅੰਦਰ ਸੁੱਤੀ ਪਈ ਸਾਰਿਆਂ ਦੇ ਕੋਲ ਹੈ, ਉਹ ਜਗਾ ਦਿੰਦਾ, ਉਹਦੀ ਸੁਰਤ ਬੰਦੇ ਦੀ ਜਗਾ ਦਿੰਦਾ ਹੈ, ਸੁਰਤ ਜਗਾ ਦਿੰਦਾ ਉਹਨੂੰ, ਉਹਦੀ ਅੱਖ ਖੋਲ ਦਿੰਦਾ। ਤੀਜਾ ਨੇਤਰ, ਤੀਸਰਾ ਨੇਤਰ ਜਿਹਨੂੰ ਕਹਿੰਦੇ, ਬ੍ਰਹਮ Giani ਦਾ ਇੱਕੋ ਨੇਤਰ ਹੁੰਦਾ ਹੈ। ਤੁਸੀਂ ਸੁਖਮਣੀ ਸਾਹਿਬ ਪੜ੍ਹੋਗੇ, ਉਹਦੇ ਵਿੱਚ ਲਿਖਿਆ ਹੈ ਦੁਨੀਆ ਦੀਆਂ ਅੱਖਾਂ ਦੋ ਨੇ, ਬ੍ਰਹਮ Giani ਦੀ ਅੱਖ ਇੱਕ ਹੈ।
ਇੱਕੋ ਅੱਖ ਰਹਿ ਗਈ ਉਹਦੇ ਕੋਲ, ਦੋ ਨਹੀਂ ਰਹੀਆਂ। ਖੈਰ ਵਿਸ਼ਾ ਵੱਖਰਾ ਅੱਗੇ ਇਹਦੇ ਵਿੱਚ ਆਏਗਾ। ਤਾਂ ਪੂਰਾ ਗੁਰੂ ਜਿਹਦੇ ਤੇ ਪੂਰੀ ਦ੍ਰਿਸ਼ਟੀ ਪੂਰੀ ਤਰ੍ਹਾਂ ਖੁਸ਼ ਹੋ ਜਾਏ, ਉਹਨੂੰ ਪਹਿਲਾਂ ਆਪਣੇ ਕੋਲੋਂ ਅੱਖ ਦਿੰਦਾ ਹੈ, ਅੱਖ ਪਾਉਂਦਾ ਉਹਦੇ ਵਿੱਚ ਆਪਣੀ, ਕਿਉਂਕਿ ਗੁਰੂ ਜਿਹਨੂੰ ਦਿਸਿਆ ਉਹਨੂੰ ਗੁਰੂ ਦੀ ਅੱਖ ਨਾਲ ਹੀ ਦਿਸਿਆ। ਬੰਦੇ ਨੂੰ ਆਪਣੀ ਅੱਖ ਨਾਲ ਤੇ ਗੁਰੂ ਦਿਸਦਾ ਹੀ ਨਹੀਂ। ਇਸ ਕਰਕੇ ਕਹਿੰਦੇ ਪਹਿਲਾਂ ਦ੍ਰਿਸ਼ਟੀ ਮੰਗ ਗੁਰੂ ਕੋਲੋਂ, ਨਜ਼ਰ ਮੰਗ, ਅੱਖ ਮੰਗ, ਅੱਖ ਦੀ ਮੰਗ ਕਰ ਤਾਂ ਕਿ ਤੂੰ ਗੁਰੂ ਨੂੰ ਦੇਖ ਸਕੇ। ਕਿਉਂਕਿ ਜਿਹੜੀਆਂ ਅੱਖਾਂ ਨਾਲ ਅਸੀਂ ਗੁਰੂ ਨੂੰ ਦੇਖਣਾ ਚਾਹੁੰਦੇ ਹਾਂ, ਉਹ ਸਾਡੇ ਰਾਹੀਂ ਜਿੰਨਾ ਕੁ ਸਾਡੀ ਪਹੁੰਚ ਹੈ ਉਵੇਂ ਦਾ ਗੁਰੂ ਦਿਸ ਪੈਂਦਾ ਹੈ, ਉਵੇਂ ਦਾ ਨਜ਼ਰ ਆ ਜਾਂਦਾ, ਉਸੇ ਤਰ੍ਹਾਂ ਦੀ, ਉਹਦੇ ਤੋਂ ਵੱਧ ਨਹੀਂ ਅਸੀਂ ਜਾ ਸਕਦੇ। ਇਸ ਕਰਕੇ ਭਾਈ ਗੁਰਦਾਸ ਜੀ ਕਹਿੰਦੇ ਨੇ, ਕੜਛੀ ਸੁਆਉ ਨਾ ਸੰਭਲੈ ਭੋਜਨ ਰਸ ਖਾਣਾ। ਕੜਛੀ ਨੂੰ ਸਵਾਦ ਨਹੀਂ ਆਉਂਦਾ, ਉਹਦੇ ਕੋਲ ਰਸਨਾ ਨਹੀਂ। ਰਸਨਾ ਤੋਂ ਬਿਨਾਂ ਕਿੰਨੇ ਭੋਜਨਾਂ ਵਿੱਚੋਂ ਲੰਘ ਗਈ, ਸਵਾਦ ਨਹੀਂ ਆਇਆ। ਸਾਧ ਸੰਗਤ, ਉਹ ਦਾਤ ਨਾ ਅੰਦਰ ਟਿਕੀ ਗੁਰੂ ਦੀ ਬਖਸ਼ਿਸ਼, ਤੇ ਅਸੀਂ ਪਤਾ ਨਹੀਂ ਕਿੰਨੇ ਸ਼ਬਦਾਂ ਦੇ ਵਿੱਚੋਂ ਦੀ ਲੰਘ ਗਏ, ਕੜਛੀ ਵਾਲੇ ਕੰਮ ਰਹਿ ਗਿਆ, ਸਵਾਦ ਤੇ ਕਿਤੇ ਆਇਆ ਹੀ ਨਹੀਂ, ਉਹ ਅੰਦਰੋਂ ਚੀਜ਼ ਜਾਗੀ ਨਹੀਂ। ਤਾਂ ਮੈਂ ਬੇਨਤੀ ਸਾਂਝੀ ਕਰ ਰਿਹਾ ਸੀ ਕਿ ਜਿੰਨਾ ਚਿਰ ਅੰਦਰੋਂ ਗੁਰੂ ਆਪਣੀ ਮੂਰਤ ਗੁਰੂ ਦੀ ਅੰਦਰ ਹੈ, ਗੁਰੂ ਦਾ ਸੁਭਾਅ ਹੀ ਗੁਰੂ ਦੀ ਮੂਰਤ ਹੈ, ਤੇ ਸਾਡੀ ਮੂਰਤ ਸਾਡਾ ਸੁਭਾਅ ਹੈ। ਇਹ ਤੇ ਬਾਹਰਲੇ ਕਵਚ ਨੇ, ਬਾਹਰਲੇ ਤਰੀਕੇ ਰੱਖੇ ਹੋਏ ਨੇ, ਬਾਹਰਲੇ ਕੱਪੜੇ ਨੇ ਸਿਰਫ। ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ, gurbani ਗੁਰੂ ਦਾ ਸ਼ਬਦ ਸਰੂਪ ਹੈ, gurbani ਗੁਰੂ ਦੀ ਮੂਰਤ ਹੈ, gurbani ਗੁਰੂ ਦਾ ਸੁਭਾਅ ਹੈ। ਉਸ ਸੁਭਾਅ ਨੂੰ ਦੇ ਦਰਸ਼ਨ ਜਦੋਂ ਸਿੱਖ ਕਰਨੇ ਸ਼ੁਰੂ ਕਰੇ ਤੇ ਉਦਣ ਉਹਨੂੰ ਪਤਾ ਲੱਗੇਗਾ, ਮਾਧੋ ਹਮ ਐਸੇ ਤੂੰ ਐਸਾ, ਤੂੰ ਹੋਰ ਤਰ੍ਹਾਂ ਦਾ, ਅਸੀਂ ਹੋਰ ਤਰ੍ਹਾਂ ਦੇ, ਤੇਰੇ ਨਾਲ ਕਿਵੇਂ ਸਾਂਝ ਬਣੇ, ਤੇਰੇ ਨਾਲ ਕਿਵੇਂ ਜੋੜ ਬਣੇ, ਸਾਡਾ ਸੰਬੰਧ ਕਿਵੇਂ ਜੁੜਨ, ਤੇਰੀ ਦਸ਼ਾ ਹੋਰ ਏ, ਸਾਡੀ ਦਸ਼ਾ ਹੋਰ ਹੈ, ਤੂੰ ਉੱਚਾ ਬਹੁਤ ਏ, ਤੇਰੇ ਸੁਭਾਅ ਦੇ ਵਿੱਚ ਆਹ ਚੀਜ਼ਾਂ ਹੈ ਨਹੀਂ ਜਿਹੜੀਆਂ ਸਾਡੇ ਵਿੱਚ ਵਸਦੀਆਂ ਨੇ। ਹੁਣ ਆਹ ਜਿਹੜਾ ਸਾਧ ਸੰਗਤ ਸ਼ਲੋਕ ਹੈ ਨਾ, ਇਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਕ ਬੜਾ ਵੱਡਾ ਫੈਸਲਾ ਦੇ ਰਹੇ ਨੇ ਪਰਮਾਤਮਾ ਦੀ ਤਸਵੀਰ ਦਾ। ਅੱਜ ਤੱਕ ਕੋਈ ਪਰਮਾਤਮਾ ਦੀ ਤਸਵੀਰ ਨਹੀਂ ਬਣਾ ਸਕਿਆ, ਪਰਮਾਤਮਾ ਦੀ ਮੂਰਤ ਨਹੀਂ ਬਣਾ ਸਕਿਆ, ਪਰ ਇੱਥੇ ਸਤਿਗੁਰੂ ਨੇ ਦੱਸ ਦਿੱਤਾ, ਆ ਤੈਨੂੰ ਮੈਂ ਰੱਬ ਦੀ ਤਸਵੀਰ ਦੱਸਾਂ ਕਿੱਥੇ ਹੈ, ਕਿਵੇਂ ਦਾ ਹੈ। ਰੂਪ ਤਾਂ ਹੈ ਪਰ ਤਸਵੀਰ ਵੀ ਤਾਂ ਉਹਦੀ ਹੈ ਨਾ। gurbani ਵਿੱਚ ਲਿਖਿਆ ਉਹਦੇ ਨੱਕ, ਉਸ ਦਾ ਮੂੰਹ, ਉਸ ਦੇ ਵਾਲ, ਉਹ ਤੁਰਦਾ ਵੀ ਏ, ਉਹਦੇ ਹੱਥ ਵੀ ਨੇ। ਆ ਜਦੋਂ ਬਚਨ ਆਉਂਦੇ ਨੇ ਕਿ ਗੁਰ ਹਾਥ ਧਰਿਓ ਮੇਰਾ ਮਾਥਾ, ਉਹ ਕਿਹੜੇ ਹੱਥ ਹੋਣਗੇ? ਜਾਂ ਤੇਰੀ ਚਾਲ ਸੁਹਾਵੀ, ਉਹ ਕਿਹੜੀ ਚਾਲ, ਕਿਸੇ ਪੈਰ ਨਾਲ ਤੁਰਦਾ ਹੋਵੇਗਾ ਨਾ। ਮਧੁਰਾੜੀ ਬਾਣੀ, ਮਧੁਰ ਬਾਣੀ ਹੈ ਤੇਰੀ, ਮਿੱਠੀ ਬਾਣੀ।
ਬਹੁਤ ਮਿੱਠੀ ਬਾਣੀ, ਸੋਹਣੇ ਨੱਕ ਜਿਨ ਲੰਬੜੇ ਵਾਲਾ, ਸਾਰੇ ਸਰੀਰ ਦੇ ਅੰਗ ਦੱਸੇ ਨੇ, ਪਰਮਾਤਮਾ ਦੀ ਤਸਵੀਰ ਦੱਸੀ ਗਈ, ਵੇਖਣ ਦਾ ਯਤਨ ਕਰ। ਤਾਂ ਉਹ ਤਸਵੀਰ ਜਿਹੜੀ ਸਤਿਗੁਰੂ ਨੇ ਦੱਸੀ, ਉਹ ਕਿਸੇ ਕਾਗਜ਼ ਤੇ ਨਹੀਂ ਛਪਦੀ, ਉਹ ਤਸਵੀਰ ਕਿਸੇ ਪੱਥਰ ਦੀ ਨਹੀਂ ਬਣਦੀ, ਕਿਸੇ ਮਿੱਟੀ ਦੀ ਨਹੀਂ ਬਣਦੀ, ਕਿਸੇ ਲੱਕੜ ਦੀ ਨਹੀਂ ਬਣਾਈ ਜਾ ਸਕਦੀ। ਜਿਹਨੂੰ ਗੁਰੂ ਸਾਹਿਬ ਕਹਿੰਦੇ ਨੇ ਸੋ ਮੂਰਤ ਭਗਵਾਨ, ਉਹ ਮੂਰਤੀ, ਉਹ ਤਸਵੀਰ ਕਿੱਥੇ ਹੈ? ਹਜ਼ੂਰ ਕਹਿੰਦੇ ਨੇ ਇਹਨਾਂ ਤੁਰਦੇ ਫਿਰਦੇ ਬੰਦਿਆਂ ਦੇ ਵਿੱਚ ਹੀ ਕੋਈ ਹੈ, ਇਹਨਾਂ ਦੇ ਵਿੱਚੋਂ ਲੱਭ ਲੈ। ਪਰਮਾਤਮਾ ਇਹਨਾਂ ਦੇ ਵਿੱਚ ਹੈ। ਸਰੀਰ ਸਾਰੇ ਨੇ, ਪ੍ਰਗਟ ਕਿਤੇ ਕਿਤੇ ਹੋਇਆ, ਸਰੀਰ ਸਾਰੇ ਉਹਦਾ ਰੂਪ ਨੇ, ਉਹਦੇ ਵਿੱਚ ਹੈ। ਪਰ ਜੇ ਤੂੰ ਪਰਮਾਤਮਾ ਦੀ ਮੂਰਤੀ ਵੇਖਣੀ ਹੈ, ਨਿਸ਼ਾਨੀ ਕੀ ਹੈ? ਸੁੱਖ ਦੁੱਖ ਜਿਹ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਇਹ ਸਾਰੀਆਂ ਚੀਜ਼ਾਂ ਉਸਤਤ ਨਿੰਦਿਆ ਨਾਹਿ ਜੈ ਕੰਚਨ ਲੋਹ ਸਮਾਨ। ਇਹ ਸਾਰੀਆਂ ਚੀਜ਼ਾਂ ਜਿਹਦੇ ਵਿੱਚ ਆ ਗਈਆਂ, ਉਹ ਸਰੀਰ ਧਾਰੀ ਨੂੰ ਹੀ ਤੂੰ ਵੇਖ, ਉਹੀ ਤੇ ਪਰਮਾਤਮਾ, ਹੋਰ ਕਿੱਥੋਂ ਲੱਭੇਗਾ? ਬੰਦਾ ਸਾਰੀ ਉਮਰ ਖੋਜਦਾ ਹੈ, ਸੰਸਾਰ ਦੇ ਵਿੱਚ ਦਇਆ ਕਰਦਾ ਫਿਰਦਾ, ਦਇਆ ਦੀਆਂ ਗੱਲਾਂ ਕਰਦਾ, ਦਾਨ ਕਰਦਾ, ਪੁੰਨ ਕਰਦਾ, ਕਈ ਪਖੰਡ ਕਰਦਾ। ਜਿੱਥੇ ਨੇੜਿਓਂ ਰੱਬ ਨਿਕਲਦਾ ਉਹਨੂੰ ਨਹੀਂ ਕਦੀ ਪਹਿਚਾਣਦਾ, ਕੋਲੋਂ ਨਿਕਲਦਾ ਬਿਲਕੁਲ ਨਾਲੋਂ, ਉਹਦੇ ਕੋਲ ਹੀ ਰਹਿ ਕੇ ਚਲਾ ਜਾਂਦਾ, ਉਹਦੇ ਵੱਲ ਕਦੀ ਨਹੀਂ ਨਿਕਲਦਾ। ਸਾਡੀ ਹਾਲਾਤ ਐਸੀ ਐਸੀ ਹੈ, ਕਿਤੇ ਕਿਸੇ ਥਾਂ ਤੇ ਕੋਈ ਸੱਜਣ ਦਇਆ ਦੇ ਉੱਤੇ ਲੈਕਚਰ ਦੇਣ ਜਾ ਰਹੇ ਸਨ, ਲੈਕਚਰ ਦੇਣ ਵਾਸਤੇ ਜਾ ਰਹੇ ਨੇ, ਉਹਨਾਂ ਦੇ ਕੋਲ ਹੱਥ ਵਿੱਚ ਪਾਣੀ ਵਾਲਾ ਇੱਕ ਥਰਮਸ ਵੀ ਸੀ, ਭਾਂਡਾ ਵੀ ਸੀ, ਤੇ ਰਾਹ ਵਿੱਚ ਯਾਦ ਕਰਦੇ ਜਾ ਰਹੇ ਨੇ ਲੋਭ ਕਿਵੇਂ ਦਾ, ਲਾਲਚ, ਦਇਆ ਤੇ ਬੋਲਣਾ ਸੀ, ਲੋਭ ਤੇ ਵੀ ਬੋਲਣਾ ਸੀ, ਦਇਆ ਤੇ ਵੀ ਬੋਲਣਾ ਸੀ, ਅਹਿੰਸਾ ਤੇ ਵੀ ਬੋਲਣਾ ਸੀ, ਪੀਸ ਆਫ ਮਾਈਂਡ, ਸ਼ਾਂਤੀ ਤੇ ਬੋਲਣਾ ਸੀ। ਲੰਘਦੇ ਲੰਘਦੇ ਕਹਿੰਦੇ ਸੜਕ ਤੇ ਕਿਨਾਰੇ ਤੇ ਇੱਕ ਗਰੀਬ ਆਦਮੀ ਬਿਮਾਰ ਸੀ, ਕਿਤੇ ਵਿਚਾਰਾ ਡਿੱਗ ਪਿਆ, ਗਰਮੀ ਦੇ ਦਿਨ ਡਿੱਗਾ, ਤੇ ਉਹ ਕੋਲੋਂ ਜਦੋਂ ਲੰਘਣ ਲੱਗੇ, ਉਹ ਪਾਦਰੀ ਸਨ ਤੇ ਆਵਾਜ਼ ਦਿੱਤੀ ਕਿ ਇਹ ਤਾਂ ਦਇਆ ਵਾਲੇ ਸੱਜਣ ਲੱਗਦੇ ਨੇ। ਉਹਨੇ ਪਾਣੀ ਮੰਗਿਆ, ਮੈਨੂੰ ਪਾਣੀ ਦਿਓ। ਇੱਕ ਵਾਰੀ ਉਹਨੇ ਅਣਸੁਣੀ ਕੀਤੀ, ਦੂਸਰੀ ਵਾਰੀ ਉਹਨੇ ਜ਼ੋਰ ਦੀ ਚੀਖ ਮਾਰ ਕੇ ਕਿਹਾ ਕਿ ਪਾਦਰੀ ਸਾਹਿਬ ਪਾਣੀ ਦਿਓ ਮੈਨੂੰ। ਤੇ ਅੱਗੋਂ ਜਵਾਬ ਮਿਲਿਆ, ਜੀ ਮੇਰੇ ਕੋਲ ਟਾਈਮ ਨਹੀਂ ਤੈਨੂੰ ਪਾਣੀ ਪਿਆਉਣ ਦਾ, ਮੈਂ ਦਇਆ ਤੇ ਬੋਲਣ ਚੱਲਾਂ, ਦਇਆ ਦੇ ਵਿਸ਼ੇ ਤੇ ਬੋਲਣਾ, ਮੇਰੇ ਕੋਲ ਟਾਈਮ ਨਹੀਂ ਤੈਨੂੰ ਪਾਣੀ ਪਿਆਉਣ। ਇਸ ਤਰ੍ਹਾਂ ਦੀ ਦਇਆ ਸੰਸਾਰ ਵਿੱਚ, ਸ਼ਬਦਾਂ ਵਿੱਚ, ਭਾਸ਼ਾਵਾਂ ਦੇ ਵਿੱਚ। ਸਾਧ ਸੰਗਤ ਪਿੱਛੇ ਬੇਨਤੀ ਇਹਨਾਂ ਦਿਨਾਂ ਵਿੱਚ ਹੀ ਕੀਤੀ ਸੀ, ਇਹ ਸੰਸਾਰ ਦਾ ਨਾਟਕ ਕਰਦਿਆਂ ਰੱਬ ਦੇ ਪਿਆਰਿਆਂ ਨੂੰ ਲਾਜ ਆਉਂਦੀ। ਨਾਟਕ ਚੇਟਕ ਕੀਏ ਕੁਕਾਜਾ, ਪ੍ਰਭ ਲੋਗਨ ਕਹਿ ਆਵਤ ਲਾਜਾ। ਪਰ ਨਾਟਕ ਜਿਹੜਾ ਹੈ ਬਹੁਤੀ ਥਾਈਂ ਹੁਣ ਭਾਰੂ ਹੋ ਗਿਆ। ਨਿਮਰਤਾ ਦਾ ਵੀ ਨਾਟਕ, ਦਇਆ ਦਾ ਵੀ ਨਾਟਕ, ਪਰਉਪਕਾਰ ਦਾ ਵੀ ਨਾਟਕ, ਸਭ ਥਾਂ ਨਾਟਕ ਖੇਡਿਆ ਜਾ ਰਿਹਾ ਹੈ। ਅਸਲੀਅਤ ਬੜੀ ਘੱਟ ਤੇ ਨਾਟਕ ਬਹੁਤ ਜ਼ਿਆਦਾ। ਆਪ ਜੀ ਨੂੰ ਪਤਾ ਹੋਵੇ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਕਿਉਂ ਹੋਈ ਸੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤਾਂ ਹੋਈ ਸੀ ਕਿ punjab ਦਾ ਇੱਕ ਇੱਕ ਆਦਮੀ ਗੁਰੂ ਅਰਜਨ ਦੇਵ ਜੀ ਦਾ ਸਿੱਖ ਬਣਨ ਲਈ ਤਿਆਰ ਹੋ ਗਿਆ ਸੀ। ਕਿਉਂ ਤਿਆਰ ਹੋਇਆ? ਹੋਰ ਕੋਈ ਕਾਰਨ ਨਹੀਂ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿਹੜੀ ਮਾਇਆ ਆਉਂਦੀ ਸੀ, ਸੰਗਤ ਦੀ ਚੜ੍ਹਾਈ ਜਾਂਦੀ ਸੀ, ਉਹਦੇ ਨਾਲ ਲੱਗਦੇ ਚਾਰੇ ਪਿੰਡਾਂ ਦੇ ਵਿੱਚ ਖੂਹ ਲਵਾਏ, ਬਹੁਤ ਸਾਰੇ ਪਿੰਡਾਂ ਵਿੱਚ ਖੂਹ ਲਵਾਏ, ਦਵਾਖਾਨੇ ਖੋਲ੍ਹੇ, ਲੋਕਾਂ ਨੂੰ ਇਮਦਾਦ ਕੀਤੀ। ਜਦੋਂ ਇਹ ਸਾਰਾ ਕੁਝ ਕੀਤਾ ਤੇ ਲੋਕ ਪ੍ਰਭਾਵਿਤ ਹੋ ਗਏ। ਲੋਕਾਂ ਨੇ ਕਿਹਾ ਕੌਣ ਹੈ ਜਿਹੜਾ ਇੰਨੀ ਦਇਆ ਕਰ ਰਿਹਾ, ਲੱਭੋ। ਲੱਭ ਕੇ ਪਹੁੰਚ ਗਿਆ ਅੰਮ੍ਰਿਤਸਰ, sikhi ਦੀ ਭਰਮਾਰ ਹੋ ਗਈ। ਇਸ ਤਰ੍ਹਾਂ sikhi ਵਧੀ ਸੀ। ਅਸੀਂ ਅੱਜ ਕਹਿੰਦੇ ਹਾਂ sikhi ਘਟੀ ਕਿਉਂ, ਪਤਿਤ ਕਿਉਂ ਹੋਏ? ਕਾਰਨ ਕੀ ਹੈ? ਅਸੀਂ ਤੇ ਲੋਕਾਂ ਦਾ ਪਾਣੀ ਖੋਹ ਕੇ ਲੈ ਗਏ ਹਾਂ, ਉਹਨਾਂ ਨੇ ਪਾਣੀ ਦਿੱਤਾ ਸੀ। ਅਸੀਂ ਤੇ ਲੋਕਾਂ ਦੀਆਂ ਜੇਬਾਂ ਕੱਟ ਲਈਆਂ ਨੇ, ਉਹਨਾਂ ਨੇ ਲੋਕਾਂ ਨੂੰ ਸਹਾਰਾ ਦਿੱਤਾ ਸੀ। ਹੁਣ ਤੇ ਹਰ ਇੱਕ ਬੰਦਾ ਆਪਣੇ ਆਪ ਨੂੰ ਬਚਾਉਣ ਦੀ ਚਿੰਤਾ ਵਿੱਚ ਪਿਆ, ਬਚਾਂਗਾ ਕਿਵੇਂ, ਚੌਹਾਂ ਪਾਸਿਓਂ ਹਰ ਇੱਕ ਪਾਸਿਓਂ ਖਤਰਾ ਹੈ। ਤਾਂ ਇਸ ਹਾਲਤ ਦੇ ਵਿੱਚ sikhi ਕਿਵੇਂ ਵਧੇਗੀ, ਕਿਵੇਂ ਹੋਵੇਗਾ? ਦਇਆ ਲਫ਼ਜ਼ਾਂ ਵਿੱਚ ਰਹਿ ਗਈ, ਨਿਮਰਤਾ ਦੇ ਭਾਸ਼ਣ ਰਹਿ ਗਏ। ਸਾਧ ਸੰਗਤ, ਭੀੜ ਨੂੰ ਭਰਮਾਉਣ ਦੇ ਤਰੀਕੇ ਲੱਭ ਲਏ ਗਏ, ਕਿਵੇਂ ਪਿੱਛੇ ਲਾਈਦਾ, ਤਰੀਕਾ ਕਿਵੇਂ ਹੈ, ਇਹ ਤਰੀਕੇ ਵਰਤੇ ਗਏ। ਅਸਲੀਅਤ ਵਿੱਚ ਧਰਮ ਗਾਇਬ ਹੋ ਗਿਆ। ਸਤਿਗੁਰੂ ਨੇ ਕਹਿ ਦਿੱਤਾ, ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ, ਦੀਸੈ ਨਾਹੀ ਕਹਿ ਚੜਿਆ, ਹਉ ਭਾਲ ਵਿਕੁੰਨੀ ਹੋਈ, ਆਂਧੇਰੈ ਰਾਹ ਨਾ ਕੋਈ। ਇਸ ਤਰ੍ਹਾਂ ਇਹ ਤਰੀਕੇ ਦੇ ਨਾਲ ਜਦੋਂ ਮਨੁੱਖ ਕਰਦਾ ਤੇ ਦਇਆ ਕੱਲਾ ਬਾਹਰਲਾ ਕਰਮ ਨਹੀਂ, ਦਇਆ ਬੰਦੇ ਦੀ ਸਥਿਤੀ ਹੈ। ਜਿੱਦਣ ਅੰਦਰ ਦਇਆ ਆ ਗਈ, ਸਾਧ ਸੰਗਤ ਦੂਜੇ ਨੂੰ ਆਦਮੀ ਸਤਾਏਗਾ ਨਹੀਂ। ਇਹ ਸਭ ਤੋਂ ਪਹਿਲੀ ਨਿਸ਼ਾਨੀ ਧਰਮ ਦੀ ਸੰਭਾਵਨਾ ਹੈ। ਧਰਮ ਬਾਅਦ ਵਿੱਚ ਆਉਣਾ ਤੇ ਦਇਆ ਪਹਿਲਾਂ ਆਵੇਗੀ। ਦਇਆ ਦੇ ਅਰਥ ਨੇ ਧਰਮ ਬਿਲਕੁਲ ਪ੍ਰਗਟ ਹੋਣ ਵਾਲਾ ਉਸ ਬੰਦੇ ਵਿੱਚ, ਜਿਹਦੇ ਕੋਲੋਂ ਕੋਈ ਬੰਦਾ ਸਤਾਇਆ ਜਾਏ ਕਿਤੇ ਤੇ ਉਹਨੂੰ ਅੰਦਰ ਹਲਚਲ ਮਚ ਜਾਂਦੀ, ਇਹਨੂੰ ਮੈਂ ਜਲਦੀ ਖੁਸ਼ੀ ਦਿਆਂ, ਮੇਰੇ ਤੋਂ ਸਤਾਇਆ ਕਿਉਂ ਗਿਆ।
ਮੈਂ ਇਹਨੂੰ ਖੁਸ਼ੀ ਦਿਆਂ। ਪਰ ਅੱਜ ਕੱਲ੍ਹ ਤੇ ਰਿਵਾਜ ਹੈ, ਇੱਕ ਬੰਦਾ ਦੂਜੇ ਨੂੰ ਸਤਾਏ, ਜਿੰਨਾ ਸਤਾਏ ਓਨਾ ਉਹਨੂੰ ਸਵਾਦ ਆਉਂਦਾ ਹੈ, ਦੂਜੇ ਨੂੰ ਸਤਾਉਣ ਵਿੱਚ ਮਜ਼ਾ ਹੈ, ਤੇ ਧਰਮ ਕਿੱਥੇ ਆਵੇਗਾ? ਸਾਧ ਸੰਗਤ, ਧਰਮ ਅਲਫਾਜ਼ਾਂ ਵਿੱਚ ਨਹੀਂ। ਮੈਂ ਬੇਨਤੀ ਕਰਾਂ, ਕੁਝ ਥਾਵਾਂ ਤੇ ਜਾਣ ਨਾਲ ਨਹੀਂ ਧਰਮ ਮਿਲਦਾ, ਉਹਦੇ ਬੰਦੇ ਦੇ ਅੰਦਰ ਪਿਆ ਹੋਇਆ ਹੈ ਕਿ ਉਹ ਕਿੰਨੇ ਘੱਟ ਲੋਕਾਂ ਨੂੰ ਸਤਾਉਂਦਾ ਹੈ, ਦੁਖੀ ਕਿੰਨੇ ਘੱਟ ਲੋਕਾਂ ਨੂੰ ਕਰਦਾ ਹੈ। ਤੇ ਜੇ ਮਾਨਸ ਖਾਣੇ ਕਰੈ ਨਿਵਾਜ, ਠੀਕ ਹੈ, ਗੁਰੂ ਨੇ ਕਿਹਾ ਨਾ ਕਿਸੇ ਦਾ ਗਲਾ ਕੱਟ ਕੇ ਖਾ ਜੀਭ ਦੇ ਸਵਾਦ ਵਾਸਤੇ, ਪਰ ਨਾਲ ਇਹ ਵੀ ਕਿਹਾ, ਕਹਿੰਦੇ ਮੈਂ ਮਾਸ ਨਹੀਂ ਖਾਂਦਾ, ਮੈਂ ਆਂਡਾ ਨਹੀਂ ਖਾਂਦਾ, ਮੈਂ ਮੁਰਗਾ ਨਹੀਂ ਖਾਂਦਾ, ਕਹਿੰਦੇ ਬੰਦੇ ਖਾ ਜਾਂਦਾ। ਇਹ ਤੇ ਛੱਡ ਦਿੱਤਾ ਸਾਰਾ ਕੁਝ। ਕੀ ਲੋੜ ਏ ਮੁਰਦੇ ਖਾਣ ਦੀ, ਜਿਹਨੂੰ ਜਿਉਂਦੇ ਬੰਦੇ ਖਾਣ ਦੀ ਆਦਤ ਪੈ ਜਾਏ, ਮਰਨ ਵੀ ਨਾ। ਨਾਲੋਂ ਨਾਲ ਤੁਸੀਂ ਸੁਣਿਆ ਹੋਵੇਗਾ ਨਾ ਕਿ ਸਧਨਾ ਜੀ ਦਾ ਇੱਕ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ, ਇੱਕੋ ਹੀ ਸ਼ਬਦ, ਨਿਰਪ ਕੰਨਿਆ ਕੇ ਕਾਰਨ ਇੱਕ ਭਇਆ ਭੇਖ ਧਾਰੀ, ਕਾਮਾਰਥੀ ਸਵਾਰਥੀ ਵਾਕੀ ਪੈ ਸਵਾਰੀ, ਤਬ ਗੁਣ ਕਹਾ ਜਗਤ ਗੁਰਾ ਜੋ ਕਰਮ ਨਾ ਨਾਸੈ, Singh ਸ਼ਰਨ ਕਤ ਜਾਈਐ ਜੋ ਜੰਬੂ ਗਰਸ। ਇੱਕੋ ਹੀ ਸ਼ਬਦ ਹੈ। ਤੇ ਸਧਨਾ ਜੀ ਬਾਰੇ ਇੱਕ ਗਾਥਾ ਹੈ ਕਿ ਉਹ ਉਹਨਾਂ ਦੇ ਪਿਤਾ ਕਸਾਈ ਸਨ, ਕਸਾਈ ਦੀ ਕੰਮ ਕਰਦੇ ਸਨ, ਮਾਸ ਵੇਚਦੇ ਸਨ, ਬੱਕਰੇ ਰੱਖੇ ਸਨ, ਕੱਟਦੇ ਸਨ। ਤਾਂ ਇੱਕ ਦਿਨ ਉਹਨਾਂ ਦੇ ਪਿਤਾ ਗਏ, ਉਹਨਾਂ ਨੇ ਕਿਹਾ, ਸਦਨਿਆ ਮੈਂ ਕਿਤੇ ਦੋ ਦਿਨ ਆਉਣਾ ਨਹੀਂ, ਤੂੰ ਦੁਕਾਨ ਚਲਾਉਣੀ ਏ, ਆ ਮਾਸ ਮੈਂ ਤੈਨੂੰ ਕੱਟ ਕੇ ਦੇ ਦਿੱਤਾ, ਗ੍ਰਾਹਕ ਖਾਲੀ ਨਹੀਂ ਜਾਣਾ ਚਾਹੀਦਾ। ਬੱਚਾ ਸੀ, ਉਹਨੇ ਕਿਹਾ ਕੋਈ ਗੱਲ ਨਹੀਂ, ਕੰਮ ਹੀ ਹੈ। ਵੇਚਦਾ ਰਿਹਾ ਸਾਰਾ ਦਿਨ, ਸਾਰਾ ਮਾਸ ਮੁੱਕ ਗਿਆ। ਇੱਕ ਦਿਨ ਰਾਤ ਜਦੋਂ ਪਈ, ਇੱਕ ਗ੍ਰਾਹਕ ਆ ਗਿਆ। ਕਿਵੇਂ ਬੰਦੇ ਦਾ ਜੀਵਨ ਪਲਟਦਾ। ਇੱਕ ਗ੍ਰਾਹਕ ਆ ਗਿਆ, ਉਹਨੇ ਕਿਹਾ ਸਦਨਿਆ ਤੇਰਾ ਬਾਪ ਕਿੱਥੇ? ਕਹਿੰਦੇ ਗਿਆ ਹੈ। ਕਹਿੰਦੇ ਮੈਨੂੰ ਮਾਸ ਚਾਹੀਦਾ। ਕਹਿੰਦੇ ਮਾਸ ਤੇ ਹੁਣ ਖਤਮ ਹੋ ਗਿਆ। ਉਹਨੇ ਕਿਹਾ ਮੈਂ ਤੇਰਾ ਦਸ ਸਾਲ ਦਾ ਪੁਰਾਣਾ ਗ੍ਰਾਹਕ ਹਾਂ, ਜੇ ਮੈਂ ਖਾਲੀ ਚਲਾ ਗਿਆ ਮੁੜ ਕੇ ਆਵਾਂਗਾ ਨਹੀਂ, ਮੈਨੂੰ ਜਿੱਥੋਂ ਮਰਜ਼ੀ ਲਿਆ ਕੇ ਦੇ। ਉਹਨੇ ਕਿਹਾ ਵੀ ਜੇ ਹੁਣ ਸਾਰਾ ਬੱਕਰਾ ਵੱਢਿਆ ਉਹ ਸਵੇਰ ਨੂੰ ਖਰਾਬ ਹੋ ਜਾਏਗਾ, ਸਾਰਾ ਵੱਢਿਆ ਤਾਂ ਖਰਾਬ ਹੋ ਜਾਏਗਾ, ਮੈਂ ਹੁਣ ਕੱਟ ਨਹੀਂ ਸਕਦਾ। ਪਰ ਉਹ ਜਿਹੜਾ ਗ੍ਰਾਹਕ ਸੀ ਉਹਨੇ ਇੱਕ ਤਰੀਕਾ ਦੱਸਿਆ, ਉਹਨੇ ਕਿਹਾ ਕੋਈ ਗੱਲ ਨਹੀਂ, ਸਾਰਾ ਬੱਕਰਾ ਵੱਢਣ ਦੀ ਕੀ ਲੋੜ ਹੈ, ਇੱਕ ਲੱਤ ਵੱਢ ਲੈ ਇਹਦੀ, ਉਹ ਮੈਨੂੰ ਦੇ ਦੇ ਵੱਢ ਕੇ, ਮੇਰਾ ਸਰ ਜਾਏਗਾ, ਬਾਕੀ ਦਾ ਸਵੇਰੇ ਮਾਰ ਲਈ, ਤਾਜ਼ਾ ਰਹਿ ਜਾਏਗਾ। ਮੰਨ ਗਿਆ। ਸਧਨੇ ਨੇ ਟਕਵਾ ਚੁੱਕਿਆ, ਲੱਤ ਵੱਢਣ ਲੱਗਾ ਬੱਕਰੇ ਦੀ।
ਕਿ ਇੱਕ ਹਿੱਸਾ ਵੱਢ ਲਈਏ ਬਾਕੀ ਜਿਉਂਦਾ ਰਹੇ, ਇਹ ਵੀ ਇੱਕ ਪ੍ਰਕਿਰਿਆ ਹੈ। ਸਾਧ ਸੰਗਤ, ਅਸੀਂ ਸਦਨੇ ਨੂੰ ਕਵਾਂਗੇ ਬੜਾ ਵੱਡਾ ਪਾਪ ਕਰਨ ਲੱਗਾ ਸੀ। ਇਹ ਪਾਪ ਤੇ ਅਸੀਂ ਰੋਜ਼ ਕਰਨੇ ਆ, ਕਿਸੇ ਦਾ ਗਲ ਵੱਢ ਦਈਏ ਤੇ ਕੰਮ ਖਤਮ ਹੋ ਗਿਆ, ਸਮਾਪਤੀ ਹੋ ਗਈ। ਪਰ ਅਸੀਂ ਤੇ ਇੱਕ ਇੱਕ ਇੰਚ ਵੱਢਨੇ ਆ ਬੰਦੇ ਨੂੰ, ਇੱਕ ਇੱਕ ਇੰਚ ਵੱਢ ਕੇ ਖਾਂਦੇ ਆ। ਤੇ ਦੂਰ ਦੀ ਗੱਲ ਨਹੀਂ, ਘਰਾਂ ਦੇ ਵਿੱਚ ਪਰਿਵਾਰ ਦੇ ਮੈਂਬਰ ਪਰਿਵਾਰ ਦੇ ਦੂਜੇ ਮੈਂਬਰਾਂ ਨੂੰ ਇੱਕ ਇੱਕ ਇੰਚ ਕਰਕੇ ਖਾਈ ਜਾਂਦੇ ਨੇ, ਛੋਟਾ ਛੋਟਾ ਕਰਕੇ। ਉੱਥੇ ਫਿਰ ਸੁਖਮਣੀ ਸਾਹਿਬ ਕੀ ਕਰੇਗਾ? ਇਹ ਤਰਕ ਨਾ ਸਮਝਣਾ ਕਿ ਮੈਂ ਨਾ ਇਹ ਕਹਿ ਰਿਹਾ ਵੀ ਬਾਣੀ ਨਾ ਪੜ੍ਹੋ, ਇਹ ਨਹੀਂ ਕਹਿ ਰਿਹਾ। ਮੇਰਾ ਮਤਲਬ ਹੈ ਵੀ ਜੇ ਕੜਛੀ ਨੂੰ ਰਸਨਾ ਨਹੀਂ ਲੱਗੀ ਤੇ ਭਾਵੇਂ ਫਿਰਦੀ ਰਹੇ ਉਹ ਸਾਰੀਆਂ ਦੇਗਾਂ ਵਿੱਚ, ਕੀ ਅਰਥ ਨਿਕਲਣਗੇ ਉਹਦੇ? ਉਹਦਾ ਕੁਝ ਨਹੀਂ ਬਣੇਗਾ। ਅੰਦਰ ਇੱਕ ਚੀਜ਼ ਹੈ ਬੰਦੇ ਦੇ, ਜਿੰਨਾ ਚਿਰ ਉਹ ਚੇਂਜ ਨਹੀਂ ਹੁੰਦੀ ਕੋਈ ਕਰਮ ਸਵਾਰੇਗਾ ਨਹੀਂ ਸਾਡਾ। ਕੁਝ ਕੁਝ ਕੌੜਾ ਇਹਦੇ ਵਿੱਚ। ਇਹ ਸ਼ਬਦ ਕੁਝ ਸ਼ਰ ਸ਼ਰਧਾ ਨੂੰ ਤੋੜ ਤੋੜਦੇ ਲੱਗਦੇ ਨੇ, ਪਰ ਐਸਾ ਹੈ ਨਹੀਂ। ਉਹ ਸ਼ਰਧਾ ਹੀ ਨਹੀਂ ਜਿਸ ਨੂੰ ਇਹ ਤੋੜਦੇ ਨੇ, ਕਿਉਂਕਿ ਸ਼ਰਧਾ ਕਦੀ ਕਿਸੇ ਸ਼ਬਦ ਨਾਲ ਟੁੱਟਦੀ ਨਹੀਂ ਜਦੋਂ ਪੈਦਾ ਹੋ ਜਾਏ। ਤਾਂ ਇਹ ਤਾਂ ਹਰ ਇੱਕ ਥਾਂ ਤੇ ਜਦੋਂ ਸਦਨੇ ਨੇ ਟਕਵਾ ਚੁੱਕਿਆ ਨਾ ਉਸ ਬੱਕਰੇ ਦੀ ਲੱਤ ਕੱਟਣ ਵਾਸਤੇ, ਇੱਕ ਗਾਥਾ ਹੈ, ਕਹਾਣੀ ਉਹਨਾਂ ਦੇ ਜੀਵਨ ਦੀ। ਕਹਿੰਦੇ ਨੇ ਬੱਕਰਾ ਖੁੱਲ੍ਹ ਕੇ ਹੱਸਿਆ, ਇਹ ਲਿਖਿਆ ਹੋਇਆ ਉਹਦੇ ਵਿੱਚ, ਬੱਕਰਾ ਖੁੱਲ੍ਹ ਕੇ ਹੱਸਿਆ। ਹੁਣ ਤੁਸੀਂ ਵੇਖਿਆ ਹੋਵੇਗਾ ਬੱਕਰੇ ਹੱਸਦੇ ਨਹੀਂ ਕਿਤੇ। ਔਰ ਜਦੋਂ ਮੈਂ ਸੁਣਾ ਰਿਹਾ ਤੇ ਕਈ ਕਹਿਣਗੇ ਵੀ ਇਹ ਤੇ ਇੱਕ ਬਹੁਤ ਵੱਡਾ ਝੂਠ ਲੱਗਦਾ ਜੋੜਿਆ ਹੋਇਆ। ਉਹ ਕਹਿਣਗੇ ਬੱਕਰੇ ਨਹੀਂ ਹੱਸਦੇ। ਸਾਧ ਸੰਗਤ, ਬੱਕਰੇ ਹੱਸਦੇ ਨਹੀਂ, ਬੰਦੇ ਦੇ ਮਨ ਦੀ ਇੱਕ ਵਾਪਸੀ ਆਵਾਜ਼ ਹੈ। ਜੇ ਤੇ ਬੰਦਾ ਜਾਗਿਆ ਤੇ ਕੰਧਾਂ ਵੀ ਬੋਲਦੀਆਂ ਨੇ, ਕੰਧਾਂ ਵਿੱਚੋਂ ਵੀ ਕੁਝ ਸੁਣ ਲੈਂਦਾ ਹੈ ਜੇ ਬੰਦਾ ਜਾਗਿਆ। ਨਹੀਂ ਤੇ ਸਾਰਾ ਗੁਰੂ ਗ੍ਰੰਥ ਸਾਹਿਬ ਦੇ ਅਰਥ ਵੀ ਸਾਹਮਣੇ ਰੱਖ ਦਿਓ, ਬੰਦਾ ਇੱਕ ਵੀ ਸ਼ਬਦ ਨਹੀਂ ਸੁਣੇਗਾ। ਉਹ ਖੁਦ ਨਹੀਂ ਨਾ ਖੁੱਲਿਆ ਉਸ ਦਾ ਅੰਦਰ, ਤੇ ਗੁਰੂ ਕੀ ਕਰੇਗਾ, ਸ਼ਬਦ ਕੀ ਕਰਨਗੇ? ਬੜਾ ਹੁਣ ਤੇ ਪ੍ਰਬੰਧ, ਕਹਿੰਦੇ ਗੁਰੂ ਗ੍ਰੰਥ ਸਾਹਿਬ ਜੀ ਮੈਂ ਛੋਟੀ ਜਿਹੀ ਡੱਬੀ ਵਿੱਚ ਭਰ ਲਿਆ, ਬਸ ਸੁਣਦੇ ਰਹੀਦਾ, ਸੱਚਖੰਡ ਆਪਣੇ ਹੀ ਹੈ। ਚੰਗੀ ਗੱਲ ਹੈ, ਪਰ ਭੁਲੇਖੇ ਵਿੱਚ ਨਾ ਪੈ ਜਾਣਾ। ਰਾਵਣ ਨੂੰ ਚਾਰ ਵੇਦ ਯਾਦ ਸਨ। ਖਿਆਲ ਰੱਖਣਾ ਇਸ ਚੀਜ਼ ਦਾ। ਬਾਣੀ ਬਹੁਤ ਮਹਾਨ ਹੈ, ਵੱਡੀ ਹੈ, ਪਰ ਤਾਂ ਜੇ ਅਸੀਂ ਬਦਲਣ ਵਾਸਤੇ ਤਿਆਰ ਹੋਏ, ਆਪਣੇ ਆਪ ਆਪਣੇ ਆਪ ਨੂੰ ਬਦਲਿਆ, ਕੰਧਾਂ ਵੀ ਬੋਲ ਪੈਂਦੀਆਂ ਨੇ ਜਦੋਂ ਬੰਦਾ ਸੁਣਨ ਵਾਸਤੇ ਤਿਆਰ ਹੋਵੇ। ਜ਼ਰੂਰੀ ਨਹੀਂ ਜੇ ਅਸੀਂ ਸੁਣਨ ਵਾਸਤੇ ਤਿਆਰ ਨਹੀਂ, ਕੁਝ ਵੀ ਨਹੀਂ ਬੋਲਦਾ। ਭਾਈ ਵੀਰ Singh ਜੀ ਦਾ ਇੱਕ ਫਿਕਰਾ ਮੈਨੂੰ ਯਾਦ ਆਇਆ। ਉਹ ਕਹਿੰਦੇ ਨੇ ਇੱਕ ਫੁੱਲ ਬੋਲਿਆ, ਫੁੱਲ ਵਿੱਚੋਂ ਆਵਾਜ਼ ਆ ਗਈ। ਮੈਂ ਇਸ ਗੱਲ ਉੱਤੇ ਸਿਰਫ ਉਦਾਹਰਨ ਦੇ ਰਿਹਾ। ਬਾਹਰੀ ਤੌਰ ਤੇ ਜੇ ਵੇਖੋ ਤੇ ਉੱਥੇ ਬੱਕਰਾ ਨਹੀਂ ਹੱਸਿਆ, ਪਰ ਉੱਥੇ ਹੱਸਿਆ ਉਹ ਅੰਦਰੋਂ ਸਦਨੇ ਨੇ ਵੇਖਿਆ ਉਸ ਨੂੰ। ਭਾਈ ਵੀਰ Singh ਕਹਿੰਦੇ ਨੇ ਕਿ ਖਿੜੇ ਹੋਏ ਇੱਕ ਫੁੱਲ ਨੂੰ ਇੱਕ ਧਿਆਨੀ ਸੀ ਧਿਆਨ ਨਾਲ ਪਿਆ ਭਰਦਾ। ਇੱਕ ਧਿਆਨੀ, ਇੱਕ ਜੋਗੀ ਖਿੜੇ ਹੋਏ ਫੁੱਲ ਦੇ ਉੱਤੇ ਧਿਆਨ ਲਾ ਕੇ ਖੜਾ ਸੀ। ਬਾਗ ਵਿੱਚ ਫੁੱਲ ਖਿੜਿਆ ਹੋਇਆ ਸੀ ਬੜਾ ਸੋਹਣਾ, ਉੱਤੇ ਧਿਆਨ ਲਾ ਕੇ ਖੜਾ ਹੈ। ਖਿੜੇ ਹੋਏ ਇੱਕ ਫੁੱਲ ਨੂੰ ਇੱਕ ਜੋਗੀ ਸੀ ਧਿਆਨ ਨਾਲ ਪਿਆ ਭਰਦਾ। ਅਸਾਂ ਪੁੱਛਿਆ, ਭਾਈ ਵੀਰ Singh ਕਹਿੰਦੇ ਅਸੀਂ ਉਹਨੂੰ ਪੁੱਛ ਲਿਆ, ਅਸਾਂ ਪੁੱਛਿਆ ਜੁੜੇ ਮਨਾ ਤੂੰ ਕਿਉਂ ਪਿਆ ਇਸ ਤੇ ਮਰਦਾ, ਕਿਉਂ ਇਹਨੂੰ ਵੇਖੀ ਜਾਂਦਾ? ਜੋਗੀ ਧਿਆਨ ਧਰੇਂਦਾ ਹੁੱਟਾ, ਪਰ ਉਹਨੇ ਜਵਾਬ ਦਿੱਤਾ ਉਸ ਜੋਗੀ ਨੇ। ਜਦੋਂ ਪੁੱਛਿਆ ਨਾ ਕਿਉਂ ਵੇਖ ਰਿਹਾ ਉਸ ਨੂੰ, ਤਾਂ ਜੋਗੀ ਨੇ ਕਿਹਾ ਇਸ ਨੂੰ ਜੀਭ ਲਾਉਣ ਦਾ ਯਤਨ ਪਿਆ ਹਾਂ ਕਰਦਾ, ਮੈਂ ਇਸ ਫੁੱਲ ਨੂੰ ਬੁਲਾਉਣ ਦਾ ਯਤਨ ਕਰ ਰਿਹਾ ਵੀ ਬੋਲੇ, ਮੇਰੀ ਗੱਲ ਦਾ ਜਵਾਬ ਦੇ। ਪੁੱਛਿਆ ਕੀ ਕੀ ਇਹਦੇ ਤੋਂ ਪੁੱਛਣਾ? ਜੋਗੀ ਨੇ ਕਿਹਾ ਮੈਂ ਇਹਨੂੰ ਪੁੱਛਣਾ ਬਈ ਤੂੰ ਖਿੜਿਆ ਕਿਉਂ ਹੈ, ਤੇਰੇ ਵਿੱਚੋਂ ਸੁਗੰਧੀ ਕਿਉਂ ਆ ਰਹੀ? ਭਾਈ ਸਾਹਿਬ ਕਹਿੰਦੇ ਨੇ ਜੋਗੀ ਧਿਆਨ ਧਰੇਂਦਾ ਹੁੱਟਾ ਪਰ ਫੁੱਲ ਜੀਭ ਨਾ ਪਾਈ। ਜੋਗੀ ਪੁੱਛਦਾ ਰਿਹਾ ਪਰ ਫੁੱਲ ਬੋਲਿਆ ਨਾ, ਆਵਾਜ਼ ਨਹੀਂ ਆਈ ਜੋਗੀ ਨੂੰ। ਪਰ ਭਾਈ ਸਾਹਿਬ ਕਹਿੰਦੇ ਜੀਭ ਚੁੱਪ ਤਾਂ ਬੋਲ ਰਹੀ ਸੀ ਪਰ ਜੋਗੀ ਨੂੰ ਨਾ ਦਿਸਾਈ। ਫੁੱਲ ਦੀ ਚੁੱਪ ਜੀਭ ਤਾਂ ਕੁਝ ਕਹਿ ਰਹੀ ਸੀ ਪਰ ਉਸ ਜੋਗੀ ਦੇ ਕੰਨ ਨਹੀਂ ਸਨ ਸੁਣਨ ਵਾਲੇ। ਉਹ ਕੀ ਕਹਿ ਰਹੀ ਸੀ? ਕੂਕ ਕੂਕ ਪਿਆ ਸੋਹਣਾ ਆਖੇ, ਸਾਨੂੰ ਖਬਰ ਨਹੀਂ ਹੈ ਕਾਈ, ਖਿੜਨ ਖਿੜਾਵਣ ਬਾਝੋਂ ਸਾਨੂੰ ਹੋਰ ਸਾਰ ਨਹੀਂ ਹੈ ਕਾਈ। ਖਿੜਨ ਤੋਂ ਬਿਨਾਂ ਸਾਨੂੰ ਕੰਮ ਹੀ ਕੋਈ ਨਹੀਂ ਹੈ। ਫੁੱਲ ਨੂੰ ਜੀਭ ਲਾ ਦਿੱਤੀ ਇੱਕ ਕਵੀ ਨੇ। ਜਦੋਂ ਬੰਦੇ ਦਾ ਅੰਦਰ ਬੋਲਦਾ ਉਦੋਂ ਫੁੱਲ ਵੀ ਬੋਲਦੇ ਨੇ, ਉਦੋਂ ਕੰਧਾਂ ਵੀ ਬੋਲਦੀਆਂ ਨੇ, ਉਦੋਂ ਸਾਧ ਸੰਗਤ ਆਕਾਸ਼ ਵੀ ਬੋਲਦਾ, ਉਦੋਂ ਧਰਤੀ ਵੀ ਬੋਲਦੀ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨਾ, ਧਰਤ ਆਕਾਸ਼ ਪਤਾਲ ਹੈ ਮੇਰੀ ਜਿੰਦੜੀਏ, ਸਭ ਹਰ ਹਰ ਨਾਮ ਧਿਆਵੈ ਰਾਮ। ਕਹਿੰਦੇ ਮੈਂ ਧਰਤੀ ਵੱਲ ਵੇਖਣਾ ਤੇ ਉਹਦੇ ਵਿੱਚੋਂ ਵੀ ਨਾਮ ਦੀ ਆਵਾਜ਼ ਆਉਂਦੀ, ਆਕਾਸ਼ ਵੱਲ ਵੇਖਣਾ ਤੇ ਉਹਦੇ ਵਿੱਚੋਂ ਵੀ ਨਾਮ। ਮਹਾਰਾਜ ਸਾਨੂੰ ਤੇ ਗੁਰਦੁਆਰੇ ਵਾਲੇ ਸਪੀਕਰ ਵਿੱਚੋਂ ਵੀ ਕੋਈ ਨਹੀਂ ਸਮਝ ਆਉਂਦੀ, ਤੁਹਾਨੂੰ ਧਰਤੀ ਵਿੱਚੋਂ ਵੀ ਆ ਰਹੀ ਹੈ। ਕੀ ਜਵਾਬ ਦੇਣਗੇ? ਕਹਿੰਦੇ ਤੂੰ ਆਪ ਹੀ ਤਿਆਰ ਨਹੀਂ, ਤੈਨੂੰ ਕਿੱਥੋਂ ਆਵਾਜ਼ ਆਵੇ? ਜਿਹੜਾ ਬੰਦਾ ਤਿਆਰ ਹੋ ਜਾਏ ਉਹਨੂੰ ਮਿੱਟੀ ਵਿੱਚੋਂ ਵੀ ਆਵਾਜ਼ ਆਏਗੀ। ਬਸੰਤ ਰਾਗ ਦਾ ਸ਼ਬਦ ਹੈ ਕਬੀਰ ਜੀ ਦਾ, ਉਹ ਕਹਿੰਦੇ ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ। ਆਤਮ ਪ੍ਰਗਾਸ ਜਦੋਂ ਬੰਦੇ ਦਾ ਆਪਣਾ ਆਪ ਮੌਲਿਆ ਦੇ ਅਰਥ ਨੇ ਖਿੜ ਗਿਆ, ਫਿਰ ਧਰਤੀ ਵੀ ਖਿੜ ਪਈ ਤੇ ਆਕਾਸ਼ ਵੀ, ਹਰ ਇੱਕ ਥਾਂ ਖਿੜਿਆ ਦਿਸਦਾ। ਆਪਣੇ ਆਪ ਤੇ ਡਿਪੈਂਡ ਹੈ ਬਾਹਰ ਸਾਰਾ। ਸਾਰਿਆਂ ਦਾ ਸੰਸਾਰ ਆਪਣੇ ਅੰਦਰ ਨਾਲ ਜੁੜਿਆ ਹੈ, ਜਿਵੇਂ ਦਾ ਅੰਦਰ ਹੈ ਉਵੇਂ ਦਾ ਬਾਹਰ ਦਿਸੇਗਾ, ਹੋਰ ਕੋਈ ਸੰਸਾਰ ਨਹੀਂ ਬਾਹਰ। ਮੌਲੀ ਧਰਤੀ ਮੌਲਿਆ ਆਕਾਸ਼, ਘਟ ਘਟ ਮੌਲਿਆ ਆਤਮ ਪ੍ਰਗਾਸ।
ਦੁਤੀਆ ਮੌਲੇ ਚਾਰ ਵੇਦ, ਇਹਦੇ ਅਰਥ ਬਹੁਤ ਖਿੱਚਦਾਇਕ ਨੇ। ਕਬੀਰ ਜੀ ਕਹਿੰਦੇ ਨੇ ਚਾਰ ਵੇਦ ਜਿਹੜੇ ਨੇ ਨਾ, ਜਦੋਂ ਕੋਈ ਵੇਦੀ ਬਣਦਾ ਨਾ, ਪਾਠੀ, ਵੇਦਾਂ ਦਾ ਪਾਠੀ ਬਣਦਾ, ਪੰਡਤ ਦਾ ਪੁਜਾਰੀ ਬਣਦਾ, ਤੇ ਵੇਦ ਦਾ ਪਾਠ ਸਿੱਖਦਾ ਔਖਾ ਬੜਾ, ਮਹਿੰਗਾ ਬਹੁਤ। ਸੰਸਕ੍ਰਿਤ ਕਈ ਭਾਸ਼ਾਵਾਂ ਨੇ, ਮਸਾਂ ਧੱਕੇ ਨਾਲ ਵਿਚਾਰਾ ਸਿੱਖਦਾ, ਬੜੀ ਮਿਹਨਤ ਕਰਕੇ ਜਦੋਂ ਸਿੱਖ ਲੈਂਦਾ ਤੇ ਰੋਜ਼ ਉਹਨੂੰ ਪੜ੍ਹਨਾ ਪੈਂਦਾ ਮਜਬੂਰਨ, ਰੋਟੀ ਨਹੀਂ ਚੱਲਦੀ ਨਾ ਪੜ੍ਹੇ ਤਾਂ। ਉਹ ਫਿਰ ਜਦੋਂ ਪੜ੍ਹਦਾ ਨਾ ਤੇ ਅੰਦਰੋਂ ਕਲਪਦਾ ਵੀ ਇਹ ਕੀ ਗਲ ਪੈ ਗਿਆ, ਰੋਜ਼ ਉਹੀ ਗੱਲ, ਰੋਜ਼ ਉਹੀ ਗੱਲ, ਇੱਕੋ ਹੀ ਗੱਲ। ਉਹਦੇ ਵਿੱਚੋਂ ਕਹਿੰਦੇ ਉਹਨੂੰ ਕੋਈ ਰਸ ਨਹੀਂ ਆਉਂਦਾ। ਕਬੀਰ ਜੀ ਕਹਿੰਦੇ ਨੇ ਮੈਂ ਮੈਂ ਪੁਜਾਰੀ ਨਹੀਂ ਮੰਦਰ ਦਾ, ਪਰ ਹੁਣ ਮੇਰਾ ਅੰਦਰ ਖਿੜ ਗਿਆ, ਜੇ ਮੈਂ ਵੇਦ ਪੜ੍ਹਨਾ ਤੇ ਵੇਦ ਵੀ ਖਿੜੇ ਹੋਏ ਨੇ। ਬਾਣੀ ਉਹੀ ਹੈ, ਵੇਦ ਉਹੀ ਨੇ, ਸਾਧ ਸੰਗਤ ਪਾਠ ਉਹੀ ਹੈ ਜਪਜੀ ਸਾਹਿਬ ਦਾ, ਜਿਹੜਾ ਆਦਮੀ ਵੈਸੇ ਕਰਦਾ, ਬੱਧਾ ਰੁਜਾ ਕਰਦਾ, ਜਿੱਦਣ ਗੁਰੂ ਕਿਰਪਾ ਕਰਦਾ ਫਿਰ ਉਹੀ ਜਪਜੀ ਸਾਹਿਬ ਪਰਤ ਪਰਤ ਕੇ ਪੜ੍ਹਦਾ, ਉਸ ਨੂੰ ਵਾਰ-ਵਾਰ ਪੜ੍ਹਦਾ ਹੈ। ਕਿਉਂ? ਅੰਦਰ ਖਿੜ ਗਿਆ, ਅੰਦਰ ਟਿਕ ਗਿਆ। ਦੁਤੀਆ ਮੌਲੇ ਚਾਰ ਵੇਦ ਸਿਮਰਤ ਮੌਲੀ ਸਿਉ ਕਤੇਬ, ਸਿਮਰਤੀਆਂ ਵੀ ਖੁਸ਼ ਹੋਈਆਂ ਦਿਸਦੀਆਂ ਨੇ। ਤੇ ਇੱਕ ਐਸੀ ਗੱਲ ਕਹਿ ਦਿੱਤੀ, ਕਹਿੰਦੇ ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਕਹਿੰਦੇ ਨੇ ਸ਼ਿਵ ਜੀ ਨੂੰ, ਤੇ ਸ਼ੰਕਰ ਦਾ ਕੰਮ ਤੇ ਖਿੜਨ ਨਾਲ ਦਸੀ ਨਹੀਂ, ਉਹ ਤੇ ਮੌਤ ਦਾ ਦੇਵਤਾ ਕਹਿੰਦੇ ਨੇ। ਸ਼ੰਕਰ ਸ਼ਿਵ ਜੀ ਨੂੰ ਤੇ ਮੌਤ ਦਾ ਦੇਵਤਾ ਕਹਿੰਦੇ ਨੇ। ਗਲ ਵਿੱਚ ਸੱਪ ਪਵਾਇਆ ਹੋਇਆ, ਉਹਦੀ ਤਸਵੀਰ ਵਿੱਚ ਸਵਾਹ ਮਲੀ ਹੈ, ਸ਼ਮਸ਼ਾਨ ਘਾਟ ਵਿੱਚ ਉਹਦੀ ਫੋਟੋ ਲੱਗੀ ਵਿਚਾਰੇ ਦੀ। ਉਹਨੂੰ ਤੇ ਕਹਿੰਦੇ ਨੇ ਵੀ ਇਹ ਇਹ ਤੇ ਮੌਤ ਦਾ ਦੇਵਤਾ ਹੈ। ਕਬੀਰ ਜੀ ਕਹਿੰਦੇ ਜਿੱਦਣ ਬੰਦੇ ਦਾ ਅੰਦਰ ਖਿੜ ਪੈਂਦਾ ਉਦਣ ਮੌਤ ਵੀ ਖਿੜ ਜਾਂਦੀ ਹੈ। ਸ਼ੰਕਰ ਮੌਲਿਓ ਜੋਗ ਧਿਆਨ, ਕਬੀਰ ਕੋ ਸੁਆਮੀ ਸਭ ਸਮਾਨ। ਕਬੀਰ ਦਾ ਸੁਆਮੀ ਸਾਰੇ ਥਾਵਾਂ ਤੇ ਸਮਾਇਆ। ਜਦੋਂ ਅੰਦਰ ਸ਼ੁੱਧ ਹੋ ਗਿਆ, ਬਾਹਰ ਵੀ ਸ਼ੁੱਧ। ਮੈਂ ਗੱਲ ਕਰ ਰਿਹਾ ਸੀ ਸਦਨੇ ਦੀ। ਜਦੋਂ ਸਦਨੇ ਦਾ ਅੰਦਰ ਬੰਦੇ ਦਾ ਜਾਗਣਾ ਹੋਵੇ ਤੇ ਟਕਵਾ ਚੁੱਕਿਆ, ਉਸ ਗ੍ਰਾਹਕ ਨੇ ਕਿਹਾ ਸਦਨਿਆਂ ਤੂੰ ਪਰਵਾਹ ਨਾ ਕਰ, ਤੇਰਾ ਪਿਓ ਵੀ ਇਸ ਤਰ੍ਹਾਂ ਕਰਦਾ ਕਈ ਵਾਰੀ ਵੀ ਉਹ ਇੱਕ ਬੱਕਰੇ ਦੀ ਲੱਤ ਵੱਢ ਲੈਂਦਾ ਵਿੱਚੋਂ, ਸਾਰਾ ਬੱਕਰਾ ਰਾਤ ਤੜਫਦਾ ਰਹਿੰਦਾ, ਸਵੇਰੇ ਫਿਰ ਉਹਦਾ ਗਲਾ ਕੱਟ ਕੇ ਵੇਚ ਲੈਂਦਾ ਵੀ ਉਹਦਾ ਮਾਸ ਪੁਰਾਣਾ ਨਾ ਹੋਵੇ। ਪਰ ਮਾਸ ਹੈ ਤੇ ਆਖਰ ਪੁਰਾਣਾ ਹੀ, ਸਾਧ ਸੰਗਤ ਕਿੰਨਾ ਕੁ ਚਿਰ ਨਵਾਂ ਹੈ। ਜੋ ਵੀ ਮਾਸ ਖਾਏਗਾ, ਖਾਂਦਾ ਤੇ ਮੁਰਦਾ ਹੀ ਹੈ ਨਾ, ਹੋਰ ਕੀ ਹੈ, ਜਿਉਂਦਾ ਥੋੜ੍ਹੀ ਹੈ, ਮੁਰਦਾ ਹੀ ਖਾ ਰਿਹਾ ਹੈ ਉਹ, ਹੋਰ ਉਹਦੇ ਵਿੱਚ ਕੀ ਹੈ। ਕਦੀ ਕਿਸੇ ਨੇ ਮੁਰਦਾ ਖਾਧਾ ਹੈ? ਪਰ ਉਹ ਤਾਂ ਮੁਰਦਾ ਹੀ, ਉਹਨੂੰ ਕਿੰਨੇ ਘੰਟੇ ਪਹਿਲਾਂ ਕੱਟਿਆ ਗਿਆ, ਕਿੰਨੇ ਘੰਟੇ ਪਹਿਲਾਂ ਉਹਦੀ ਕੱਟ ਵੱਢ ਕੀਤੀ ਗਈ, ਮੁਰਦਾ ਹੀ ਹੋ ਗਿਆ। ਮੁਰਦੇ ਖਾਣ ਵਾਲੀ ਗੱਲ ਹੈ, ਹੋਰ ਕੋਈ ਖੁਰਾਕ ਨਹੀਂ ਬੰਦੇ ਦੀ। ਇਹ ਮੁਰਦਾ ਖਾਣ ਵਾਲੀ ਘਟਨਾ ਹੈ। ਅਸੀਂ ਮੁਰਦੇ ਖਾਈ ਜਾ ਰਹੇ ਹਾਂ, ਉੱਥੇ ਸੁਖਮਣੀ ਸਾਹਿਬ, ਉੱਥੇ ਮੁਰਦੇ ਉਸੇ ਪੇਟ ਵਿੱਚ।
ਇਸ ਤਰ੍ਹਾਂ ਜਦੋਂ ਸਦਨੇ ਨੇ ਟਕਵਾ ਚੁੱਕਿਆ ਉਸ ਬੱਕਰੇ ਦੀ ਲੱਤ ਤੇ ਵਾਰ ਕਰਨ ਵਾਸਤੇ, ਬੱਕਰਾ ਅੱਗੋਂ ਹੱਸਿਆ ਵੀ ਤੇ ਬੋਲ ਵੀ ਪਿਆ। ਸਦਨੇ ਦਾ ਹੱਥ ਰੁਕ ਗਿਆ। ਆਵਾਜ਼ ਕੱਲੇ ਨੂੰ ਆਈ। ਗ੍ਰਾਹਕ ਕਹਿੰਦਾ, ਸਦਨਿਆ ਡਰ ਗਿਆ? ਕਹਿੰਦੇ ਡਰਿਆ ਨਹੀਂ, ਬੱਕਰੇ ਵਿੱਚੋਂ ਆਵਾਜ਼ ਆਈ। ਉਹਨੇ ਕਿਹਾ ਤੂੰ ਘਬਰਾ ਗਿਆ, ਬੱਕਰੇ ਵਿੱਚੋਂ ਆਵਾਜ਼ ਕਿਹੜੀ, ਉਹ ਤੇ ਵਿਚਾਰਾ ਡਰਿਆ ਹੋਇਆ। ਕਹਿੰਦੇ ਨਹੀਂ, ਮੈਨੂੰ ਸੁਣੀ ਜਾ ਰਹੀ ਹੈ। ਬੱਕਰੇ ਵਿੱਚੋਂ ਆਵਾਜ਼ ਆਈ, ਸ਼ਬਦ ਵੀ ਉਹਨੇ ਕਹੇ। ਕਹਿੰਦੇ ਸਦਨਿਆ, ਆਪਣੀ ਕਈ ਜਨਮਾਂ ਤੋਂ ਸਿਰ ਦੀ ਵਾਰੀ ਚੱਲਦੀ ਰਹੀ ਹੈ, ਤੂੰ ਮੇਰਾ ਸਿਰ ਕੱਟਦਾ ਰਿਹਾ, ਮੈਂ ਤੇਰਾ। ਅੱਜ ਨਵਾਂ ਕੰਮ ਕਰਨ ਲੱਗਾ, ਲੱਤ ਵੱਢਣ ਲੱਗਾ ਇਕੱਲੀ। ਤੂੰ ਕਿੰਨੀ ਵਾਰੀ ਮੇਰਾ ਸਿਰ ਕੱਟਿਆ, ਮੈਂ ਕਿੰਨੀ ਵਾਰੀ ਤੇਰਾ ਕੱਟਿਆ, ਕਿੰਨੇ ਜਨਮਾਂ ਵਿੱਚ ਲੈਣ ਦੇਣ ਕਰਦੇ ਰਹੇ ਹਾਂ। ਇਹ ਸੱਚ ਹੈ। ਆ ਜੋ ਕੁਝ ਹੋ ਰਿਹਾ ਸੰਸਾਰ ਵਿੱਚ, ਦੁੱਖ ਸੁੱਖ, ਇੱਕ ਦੂਜੇ ਦੇ ਸਿਰ ਹੀ ਆਪਾਂ ਕੱਟ ਰਹੇ ਹਾਂ। ਕਦੀ ਕਿਸੇ ਅਗਲੇ ਨੇ ਕੱਟੇ ਸਨ, ਹੁਣ ਅਸੀਂ ਕੱਟੀ ਜਾ ਰਹੇ ਹਾਂ, ਕੋਈ ਸਾਡਾ ਕੱਟੀ ਜਾ ਰਿਹਾ।
ਧੰਨ ਧੰਨ ਬਾਬਾ ਜੋਰਾਵਰ Singh ਸਾਹਿਬ ਜੀ, ਧੰਨ ਧੰਨ ਬਾਬਾ ਫਤਿਹ Singh ਸਾਹਿਬ ਜੀ ਦੀ ਅਪਾਰ ਕਿਰਪਾ ਸਦਕਾ ਸਾਹਿਬਜ਼ਾਦੇ ਸੇਵਾ ਦਲ ਦੋ ਸੌ ਉਨਤਾਲੀ ਵਾਲੇ ਮੁੱਖ ਸੇਵਾਦਾਰ Giani Kulwant Singh Ji ਦੋ ਸੌ ਉਨਤਾਲੀ ਵਾਲਿਆਂ ਵੱਲੋਂ ਖਾਲਸਾ ਜੀਵਨ ਸਾਖੀ ਕੋਰਸ ਦੇ ਰੂਪ ਵਿੱਚ ਲਿਖਿਆ ਗਿਆ ਹੈ। ਇਸ ਵਿੱਚ ਸਿੱਖ ਇਤਿਹਾਸ, ਫਿਲਾਸਫੀ ਅਤੇ ਅਧਿਆਤਮ ਦੀ ਡੂੰਘੀ ਜਾਣਕਾਰੀ, ਕਰੀਬ ਤੇਰਾਂ ਸੌ ਛੋਟੇ ਅਤੇ ਵੱਡੇ ਸਵਾਲਾਂ ਦੇ ਜਵਾਬ gurbani ਅਨੁਸਾਰ ਦਿੱਤੇ ਗਏ ਹਨ। ਪਹਿਲੀ ਪੁਸਤਕ ਗਿਆਨ ਅੰਜਨ ਗੁਰ ਦੀਆ, ਦੂਸਰੀ ਰੋਸ ਨਾ ਕੀਜੈ ਉੱਤਰ ਦੀਜੈ, ਤੀਸਰੀ ਗੁਰਸਾਖੀ ਕਾ ਉਜਿਆਰਾ ਅਤੇ ਚੌਥੀ ਕਿਵ ਸਚਿਆਰਾ ਹੋਈਐ। ਆਪ ਜੀ ਇਹ ਕੋਰਸ ਘਰ ਬੈਠੇ ਜਾਂ ਦੇਸ਼ ਵਿਦੇਸ਼ ਵਿੱਚ ਕਿਤੇ ਵੀ ਆਨਲਾਈਨ ਇੰਟਰਨੈਟ ਰਾਹੀਂ ਜਾਂ ਕਿਤਾਬਾਂ ਮੰਗਵਾ ਕੇ ਕਰ ਸਕਦੇ ਹੋ। ਕੋਰਸ ਦਾ ਦਾਖਲਾ ਸ਼ੁਰੂ ਹੈ। ਅਠਾਨਵੇਂ ਸੱਤ ਸੌ ਉਣਹੱਤਰ ਪੰਤਾਲੀ ਸੱਤ ਸੌ ਬਾਈ ਤੇ WhatsApp।